ਦੇ ਇਸ ਨਿੱਕ ਨੌਜਵਾਨ ਪਵਨਦੀਪ ਸਿੰਘ ਨੇ ਅਜਿਹੀ ਜੁਗਾੜੂ ਰੈੜੀ ਤਿਆਰ ਕੀਤੀ ਜੋ ਦਰਸ਼ਕਾਂ ਦੇ ਖਿੱਚ ਦਾ ਕੇਂਦਰ ਬਣੀ ਹੋਈ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਵਨਦੀਪ ਸਿੰਘ ਨੇ ਕਿਹਾ ਕਿ ਮੈਂ ਆਪਣੇ ਪੰਜਾਬੀ ਵਿਰਸੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਪੁਰਾਤਨ ਚੀਜ਼ਾਂ ਦਾ ਪਤਾ ਚੱਲ ਸਕੇ ਜ਼ਿਕਰਯੋਗ ਹੈ ਕਿ ਇਹ ਨੌਜਵਾਨ ਜਿੱਥੇ ਵੀ ਆਪਣੀ ਜੁਗਾੜੂ ਰੈੜੀ ਲੈ ਕੇ ਜਾਂਦਾ ਲੋਕ ਖੜ ਖੜ ਕੇ ਵੇਖ ਕੇ ਖੁਸ਼ ਹੋ ਜਾਂਦੇ ਹਨ ਅੱਜ ਜੋ ਤੋਂ ਨੌਜਵਾਨ ਆਪਣੀ ਰੇੜੀ ਲੈ ਕੇ ਪੱਟੀ ਸ਼ਹਿਰ ਦੇ ਨੇੜਲੇ ਪਿੰਡ ਸਭਰਾ ਵਿਖੇ ਗਿਆ ਤਾਂ ਸਮਾਜ ਸੇਵਕ ਬਾਬਾ ਸਾਧ ਸਿੰਘ ਨੇ 5100 ਰੁਪਏ ਦੇ ਕੇ ਰੇੜੀ ਵਾਲੇ ਨੂੰ ਸੁਲਮਾਨਿਤ ਕੀਤਾ ਗਿਆ। ਤਰਨਤਾਰਨ ਤੋਂ ਫਤਿਹਬਾਦ ਦੀ ਵਿਸ਼ੇਸ਼ ਰਿਪੋਰਟ। ਆਪਣਾ ਨਾਮ ਭਾਈ ਪਾਉਨਦੀਪ ਸਿੰਘ ਪਿੰਡ ਬਰਾਮਪਰਾ ਜਿਲ੍ਹਾ ਤਰਨਤਾਰਨ ਭਾਈ। ਅੱਜ ਪਿੰਡ ਸਭਰਾ ਦੇ ਆਏ ਜੋ ਜੀ ਤੁਹਾਨੂੰ ਸਮਾਨਿਤ ਕੀਤਾ ਗਿਆ ਬਾਬਾ ਜੀ ਨਾਲੋਂ ਕੀ ਗੱਲ ਹੈ? ਮੈਂ ਭਾਜੀ ਬਾਬਾ ਸਾਰ ਸਿੰਘ ਸਭਰਾਜ ਜੋ ਕਿ ਬਹੁਤ ਹੀ ਇਲਾਕੇ ਦੀ ਮਾਨਸਤੀ ਆ ਇਹਨਾਂ ਵੱਲੋਂ ਆਪਾਂ ਨੂੰ ਪਿੰਡ ਸਰਦਕੇ ਭਾਜੀ 5100 ਰੁਪਏ ਸਨਮਾਨਤ ਕੀਤਾ ਗਿਆ ਮੈਂ ਬਾਬਾ ਜੀ ਦਾ ਪਿੰਡ ਸਭਰਾਹ ਦੀ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ ਜਿਹੜੀ ਤੁਸੀਂ ਅੱਜ ਗਾਡੋਂ ਰੇੜੀ ਬਣਾਈਆਂ ਕੀ ਮੈਂ ਜਿਸ ਤਰ੍ਹਾਂ ਦੀ ਜਗ੍ਹਾ ਗਾਡੋਂ ਰੇੜੀ ਤੁਸੀਂ ਬਣਾਈਆਂ ਕਿਸ ਤਰ੍ਹਾਂ ਇਹ ਤੁਹਾਡਾ ਮਾਨ ਦੇ ਵਿੱਚ ਜਿਹੜਾ ਸ਼ੌਂਕ ਪੈਦਾ ਹੋਇਆ ਤੇ ਇਹ ਆਪਾਂ ਮਾਣ ਚਾਉਂਗੇ ਭਾਈ ਆਪਾਂ ਪੰਜਾਬ ਦੀ ਧਰਤੀ ਤੇ ਜੰਪਾ ਲਾਂ ਇਹ ਚੀਜ਼ਾਂ ਜੋ ਆਪਾਂ ਲਾਈਆਂ ਪੰਜਾਬੀ ਵਿਰਸੇ ਨਾਲ ਭਾਈ ਚੀਜ਼ਾਂ ਲਾਈਆਂ ਸਾਰੀਆਂ ਲੋਕ ਇਹ ਪਛੋਕੜ ਭੁੱਲ ਚੁੱਕੇ ਆ ਹੁਣ ਆਪ ਰਸਤੇ ਤੇ ਕਿਤੇ ਵੀ ਜਾਈਦਾ ਵੀਰ ਜੀ ਇਹਨੂੰ ਲੋਕ ਵੇਂਦੇ ਆ ਵੇਚ ਕੇ ਕਿ ਪੁਰਾਣਾ ਵੇਲਾ ਚੀਤੇ ਹੀ ਕਰਦਾ ਆਪਾਂ ਇਸ ਦਿੱਕ ਚ ਲਾਈਆਂ ਪੀਜੀ ਪੰਜਾਬੀ ਦੀ ਜੰਪਾ ਧਰਤੀ ਤੇ ਪੰਜਾਬੀ ਵਿਰਸਾ ਪਸਾਂ ਵੀ ਇਹਨੂੰ ਲੋਕ ਭੁੱਲਦੇ ਜਾਂਦੇ ਆ ਕਿਹੜੀ ਕਿਹੜੀ ਚੀਜ਼ ਤੁਸੀਂ ਜਿਹੜੀ ਰੇੜੀ ਤੇ ਲਾਈ ਹੈ ਆਪਾਂ ਭਾਈ ਇੱਥੇ ਇੱਕ ਸਾਈਕਲ ਲਾਇਆ ਮੈਂ ਦੋਜੀਆਂ ਵਾਲਾ ਜਾਨੀ ਜਾਨੀ ਪਹਿਲਾਂ ਲੋਕ ਸਾਈਕਲ ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ ਹੁਣ ਦੇ ਸਮੇਂ ਇਨਸਾਨਾਂ ਨੇ ਤਰੱਕੀ ਕਰ ਗਈ ਦੋਜੀ ਹੈਗੇ ਆ ਪਰ ਦੁੱਧ ਸਾਈਕਲ ਮੋਟਰਸਾਈਕਲ ਤੇ ਗੱਡੀਆਂ ਦੇ ਇਕੱਠਾ ਕਰਦੇ ਆ ਇੱਕ ਚੰਖਾ ਲਾਇਆ ਜਾਨ ਮੇਟ ਘਰ ਪੁਰਾਣਾ ਵੀ ਸਾਈਡ ਉੱਤੇ ਸੰਭਾਲ ਕੇ ਰੱਖਿਆ ਕਚੇ ਘਰ ਜਿਹੜੇ ਆ ਸਾਈਕਲ ਵਿੱਚ ਚਰਖੇ ਵਿਖੇ ਆ ਕਿਹੜੀ ਕਿਹੜੀ ਚੀਜ਼ ਆ ਗਈ ਪੂਰੀ ਖੁੱਲ ਕੇ ਗੱਲ ਦੱਸੋ ਕਿਹੜੀ ਆਪਾਂ ਭਾਜੀ ਇੱਕ ਫੱਟੀ ਲਾਈਏ ਜੋ ਸਰਕਾਰੀ ਸਕੂਲ ਵਿੱਚ ਪਹਿਲਾਂ ਪੜ੍ਹਦੇ ਹੁੰਦੇ ਹਾਂ ਉਦੋਂ ਪਹਿਲਾਂ ਫੱਟੀ ਤੇ ਲਿਖਣਾ ਕਾਜੀ ਦੀ ਮਟੇੜਾ ਹੋਣ ਤੇ ਸਾਲੋ ਸਮੇਂ ਸਮੇਂ ਲਾਇਟ ਟਾਪ ਚੱਲ ਕੇ ਕੰਪਿਊਟਰ ਚੱਲ ਪਏ ਆ ਏਕ ਆਪਾਂ ਭਾਜੀ ਮਧਾਨੀ ਲਾਈ ਆ ਹੁਣ ਮਧਾਨੀਆਂ ਆ ਗਈਆਂ ਪਰ ਹੁਣ ਬੱਤੀ ਤੇ ਚੱਲਣ ਵਾਲੀਆਂ ਉਦੋਂ ਆਪਣੀਆਂ ਸਭਾਨੀਆਂ ਮਧਾਨੀਆਂ ਭਾਜੀ ਹੱਥ ਨਾਲ ਢੇਰਕਦੀਆਂ ਹੁੰਦੀਆਂ ਸੀ ਏਕ ਆਪਾਂ ਛੋਟਾ ਸਾਈਕਲ ਆਇਆ ਭਾਜੀ ਏਕ ਆਪਾਂ ਚਰਖੇ ਲਾਇਏ ਭਾਜੀ ਦੋ ਇੱਕ ਪਿਛੇ ਲੱਗ ਗੱਡੀ ਲਾਇਆ ਹਾਂ ਜੀ ਤੇ ਹੁਣ ਤੇ ਚਰਖ ਕੱਚੀਕਾਰਾਂ ਦੇ ਪ੍ਰਿੰਟ ਲਾਇਏ ਜੋ ਪਹਿਲਾਂ ਕੱਚੀਕਾਰ ਹੁੰਦੇ ਸੀ ਨਾਲ ਕਿਸਾਨਾਂ ਦੇ ਪ੍ਰਿੰਟ ਹੈ ਜਿੱਦਾਂ ਬਲਦ ਪ੍ਰਿੰਟਾਂ ਕਿਸਾਨ ਹੁੰਦੇ ਹੀ ਉਹਦੇ ਸਮਾਨ ਚੱਲ ਪੈਟਰ ਸੰਤ ਵਾਧੂ ਬਣ ਕੇ ਟ੍ਰੈਕਟਰ ਆ ਗਈ ਹੁਣ ਕਿੰਨੀ ਕੋ ਮਿਹਨਤ ਕਰਨੀ ਪਈ ਹੈ ਸਮਾਨ ਕਟਾ ਮੈਂ ਤੇ ਭਾਜੀ ਬਹੁਤ ਕਰਨੀ ਪਈ ਹੈ ਇਹ ਕੋ ਸਮਾਨ ਆਪਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਲਿਆਏ ਹਾਂ ਕੋ ਸ੍ਰੀ ਅਮਰਸਾਹਬ ਤੋਂ ਲਿਆਏ ਹਾਂ ਇਦਾਂ ਹੀ ਪਾਈਏ ਇਹ ਚੀਜ਼ ਆਪਾਂ ਸੋਚ-ਸੋਚ ਕੇ ਬਣਾਈਆਂ ਕਿੰਨਾ ਕੋ ਟਾਈਮ ਲੱਗਿਆ ਸਮਾਨ ਇਕੱਠਾ ਕਰਨ ਦਾ ਟਾਈਮ ਤੇ ਭਾਜੀ ਤੁਹਾਨੂੰ ਪਤਾ ਬਹਾਵ ਲੱਗੀ ਗਿਆਨ ਜੀ ਕਿੰਨਾ ਕੋ ਜਿਹੜਾ ਇਹਦੇ ਪਹਿਲਾਂ ਲਗਾ ਤੇ ਕਿੰਨਾ ਕੋ ਟਾਈਮ ਲੱਗਿਆ ਬਸ ਆਹ ਦਿੱਤੇ ਭਾਈ 27-28000 ਰੁਪਿਆ ਲੱਗ ਗਿਆ ਹਾਂਜੀ ਕਿਉਂਕਿ ਸਾਰੀ ਮਿਦਰੀ ਲੇਵਲ ਪਾ ਕੇ ਘਾ ਪਾ ਕੇ ਲਾਈਟਾਂ ਲੋਟਾਂ ਪਾ ਕੇ ਜਾਨੀ ਕਿ 28-29000 ਰੁਪਿਆ ਲੱਗ ਗਿਆ ਕਿਉਂਕਿ ਆਪਾਂ ਉਹਨੂੰ ਲਾਈਟਾਂ ਲਵਾਂਗੇ 6 ਲਾਈਟਾਂ ਉਹ 500 ਰੁਪਏ ਦੀ ਇੱਕ ਲੈਡ ਤੇ ਆਦੀਆਂ ਉਹ ਲਾਈਟਾਂ ਆ ਤੇ ਵਿੱਚ ਛੋਟੀਆਂ ਲਾਈਟਾਂ ਕੋ ਬੈਟਰੀ ਰਖਾਈ ਵੱਡੀ ਆਪਾਂ ਜਾਨੀ ਕਿ ਪੂਰਾ ਸਕੇ ਬੰਦ ਕੰਮ ਕੀਤਾ ਭਾਈ ਅੱਬਾ ਕੱਲਾ ਜੀ ਕਾਸ਼ ਮੈਂ ਰੇਡੀ ਜਾਈ ਸਾਰੇ ਇਸੇ ਚੀਜ਼ ਤੋਂ ਰੇਡੀ ਤੋਂ ਹੀ ਘਟਾ ਰੱਖਦਾ ਕਰਦਾ ਜਿਆਦਾ ਚੱਲਦਾ ਕਿ ਕੋਈ ਹੋਰ ਵੀ ਕੋਈ ਨਾਲ ਭਾਜੀ ਆਪਣੀ ਦੋਗਲੇ ਜ਼ਮੀਨਾਂ ਨਾਲ ਹੀ ਤੋਂ ਸਰਗ ਚੱਲਦਾ ਹਾਂ ਜੀ ਆਪਾਂ ਨੂੰ ਸੰਗਤ ਦਾ ਪਿਆਰ ਆ ਸੰਗਤ ਦੀ ਪਿਆਸ ਸਿਰ ਤੇ ਹੀ ਆਪਾਂ ਹਾਂ ਜੀ ਤਰੀ ਫਿਰਦੇ ਆ ਕੋਈ ਫਰਮਾਨ ਦੇ ਵਿੱਚ ਤੁਸੀਂ ਕੋਈ ਰੋਲ ਕੀਤਾ ਹੋਵੇ ਦਾ ਜਾਂ ਕੋਈ ਗਾਣਿਆਂ ਦੇ ਵਿੱਚ ਉਹਦੇ ਬਾਰੇ ਤੁਸੀਂ ਇਹਦਾ ਭਾਜੀ ਪੰਜਾਬੀ ਫਿਲਮ ਦੇ ਸੀਨ ਹੋਇਆ ਆਪਣੇ ਭਾਈ ਗੱਬਰ ਹੋਣੀ ਭਾਜੀ ਚਾਚਾ ਬਿਸ਼ਨਾ ਹੋਣੀ ਇਹਨਾਂ ਨਾਲ ਦਿਲਾਲ ਸੌਦੇ ਫਿਲਮ ਬਣੀ ਹੋਰ ਵੀ ਫਿਲਮੀ ਸਟਾਰ ਹੀ ਵਿੱਚ ਉਹਨਾਂ ਨਾਲ ਆਪਣਾ ਭਾਜੀ ਸੀਨ ਹੋਇਆ ਹਾਂ ਜੀ ਫਿਲਮ ਦੇ ਵਿੱਚ ਦੇ ਕੀ ਸਨੇਹਾ ਦੇਣਾ ਚਾਹੁੰਦੇ ਆ ਜੋ ਜਿਹੜੇ ਪੰਜਾਬੀ ਵਿਰਸਾ ਤੋਂ ਖੋਦੇ ਜਾ ਰਹੇ ਆ ਮੈਂ ਵੀ ਜੀ ਇਹ ਸਨੇਹਾ ਦੇਣਾ ਚਾਹੁੰਦਾ ਆਪਣੀ ਨਵੀਂ ਜਨਰੇਸ਼ਨ ਜਿਹੜਾ ਪੰਜਾਬ ਦੀ ਨਵੀਂ ਮੁੰਡੇ ਬਾਹਰ ਜਾ ਰਹੇ ਆ ਤੇ ਪੰਜਾਬ 'ਚ ਕੰਮ ਹੈਗਾ ਕੰਮ ਕਰ ਦੇਣੀ ਭਾਈ ਆਪਣੇ ਕੰਮ ਪੰਜਾਬ 'ਚ ਬਹੁਤ ਹੈਗਾ ਹੁਣ ਜਿੱਦਾਂ ਭਾਜੀ ਆਪਣੇ ਮੁੰਡੇ ਬਾਹਰ ਜਾ ਰਹੇ ਆ ਉਧਰੋਂ ਯੂਪੀ ਬਿਹਾਰ ਤੋਂ ਲੱਭਿਆ ਪੰਜਾਬ 'ਚ ਆਗਰਾਸ਼ ਕਰੀ ਜਾਂਦਾ ਵਾ ਕਹੇ ਨੇ ਭਾਈ ਮਰਮਰਾਵੇ ਲਾਇਆ ਕੋਈ ਗੋਲ ਗੱਪੇ ਵੇਚਣ ਡਿਆ ਕੋਈ 버거 ਦੇ ਵੇਚਣ ਡਿਆ ਜੀ ਆਪੋ ਆਪਣੇ ਭਾਈ ਨੇ ਸਟਾਲ ਖੋਲੇ ਆ ਪੰਜਾਬ ਦੇ ਵਿੱਚ ਰਾਜ ਕਰਨ ਦਾ ਆ ਆਪਣੀ ਜਮੀਨ ਦੇ ਅੱਗੇ ਬਾਹਰ ਜਾਣ ਡਈ ਆ ਕਬੂਸ ਲੈ ਸਾਈਡ ਭਾਈ ਕਿਤੇ ਵੀ ਚੱਲ ਜੂ ਸਾਰੀਆਂ ਕੋਠੀਆਂ ਖਾਲੀ ਪਈਆਂ ਉੱਚ ਭਈਏ ਰਹਿਣ ਡਿਆ ਮੈਂ ਉਧਰ ਜਾਣੇ ਦੇਣਾ ਫਿਰ ਜੀ ਕਿੰਨੇ ਪਟਿਆੜੀ ਤੁਸੀਂ ਪਾਲੇ ਦੋਸਤ ਆਪਨਾ ਭਾਈ 1000 1500 ਬਣੀ ਜਾਂਦਾ ਕੇਵਲ 1000 ਵੀ ਕੇਵਲ 5700 ਬਣ ਜਾਂਦਾ ਆਪਣਾ ਭਾਈ ਫੋਨ ਤੇ ਕੰਮ ਚੱਲਦਾ ਆ ਆਪਾਂ ਨੂੰ ਸੰਗਤ ਸਹਾਇਕ ਦਿੰਦੀ ਆ ਸੰਗਤ ਦੇ ਆਸਰੇ ਆਪਾਂ ਭਾਈ ਤੁਰੇ ਫਿਰਦੇ ਹਾਂ ਜਿਹੜੇ ਅੱਜਕੱਲ ਨੌਜਵ ਦੇ ਕੰਮ ਹੀ ਕੋਈ ਨਹੀਂ ਲਾ। ਇੱਕ ਮੈਸੇਜ ਦਿਨਾ ਜਾਊਗਾ। ਮੈਂ ਵੀ ਜੀ ਇਹੀ ਕਿੰਨਾ ਕੰਮ ਤੇ ਹੈਗਾ ਬੰਦਾ ਕਿ ਮਿਹਨਤੀ ਹੋਣਾ ਚਾਹੀਦਾ ਕੰਮ ਪੰਜਾਬ 'ਚ ਵਾਧੂਗਾ। ਕੋਈ ਕੰਮ ਹੈਗਾ ਤੇ ਪਈਏ ਉਧਰੋਂ ਆਣਦੇ ਆ ਨਹੀਂ ਤੇ ਉਧਰ ਇੱਧਰ ਕਿ ਹਉਣ ਉਹਨਾਂ ਨੂੰ ਕੀ ਲੋੜ ਇੱਧਰ ਆਉਂਦੀ ਕੰਮ ਵਾਧੂ ਹੈਗਾ ਉਹ ਬੰਦਾ ਮਿਹਨਤੀ ਹੋਵੇ। ਇਹ ਫੋਨ ਨੰਬਰ ਆਪ ਦਾ 0 ਦੇ ਉਹਦੇ ਦਸਤਾਨੂ ਇੱਕ ਨੰਬਰ ਆ। ਆ ਆਪਣਾ ਵੀ ਜੀ ਫੋਨ ਨੰਬਰ 9915836205 ਨਾਮ ਆਪਣਾ ਭਾਈ ਪਉਂਦੀਪ ਸਿੰਘ ਪਿੰਡ ਬਰੰਪਰਾ ਜ਼ਿਲ੍ਹਾ ਤਰਨਤਾਰਨ। ਆਪਣਾ ਨਾਮ ਭਾਜੀ ਪੌਂਦੀਪ ਸਿੰਘ ਆ ਪਿੰਡ ਬਰੰਬਲਾ ਵਾ ਜ਼ਿਲ੍ਹਾ ਤਰਨਤਨ ਫੋਨ ਨੰਬਰ 9916 36205 ਮੈਂ ਫੇਰ ਦੁਬਾਰੋਂ ਬਾਬਾ ਜੀ ਬਾਬਾ ਸਾਧ ਸਿੰਘ ਦੀ ਸਭਰਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਆ ਪਿੰਡ ਸਭਰਾ ਜਵੇ ਸੱਦ ਕੇ ਜਿਸ 5500 ਰੁਪਏ ਨਾਲ ਸਨਮਾਨਤ ਕੀਤਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਮੈਂ ਨਾ ਜੀ ਬਾਬਾ ਸਾਧ ਸਿੰਘ ਪਿੰਡ ਸਭਰਾ ਤੁਹਾਡੇ ਨੂੰ ਆੜੇ ਵੀ ਦਾ ਗੜੂ ਰੜੀ ਲਾਗੇ ਤੁਹਾਡੇ ਦਾ ਸਨਮਾਨਤ ਕੀਤਾ ਗਿਆ ਕਿੰਨਾ ਸਨਮਾਨਤ ਕੀਤਾ ਗਿਆ ਤੇ ਕੀ ਕਹਣਾ ਚਾਹੋਗੇ ਏ ਜੀ ਜਿਹੜਾ ਸਮਾਨਦ ਕੀਤਾ ਗਿਆ ਇਹਦੇ ਬਹੁਤ ਥੋੜਾ ਹੈ ਇਸ ਭਰਾ ਦਾ ਜਿੰਨਾ ਵੀ ਮਾਣ ਕਰ ਲਗੇ ਨਾ ਉਹਨਾਂ ਹੀ ਥੋੜਾ ਹੈ ਵੀ ਕਿਉਂ ਵੀ ਇਹ ਸਾਡੇ ਪੰਜਾਬ ਦਾ ਜਿਹੜਾ ਪੁਰਾਣਾ ਵਿਰਸਾ ਸੀ ਜਿੱਥੇ ਅਸੀਂ ਹਲਵਾਉਨੇ ਹਾਂ ਜੋਗਾ ਦੇ ਨਾਲ ਬੁਲਦ ਰੱਖੇ ਕੱਚਿਆ ਘਰਾਂ ਦੇ ਵਿੱਚ ਜਿਹੜੇ ਨਲਕੇ ਲੱਗੇ ਜਿਵੇਂ ਨੇ ਉਹ ਮੰਝੇ ਜਿਵੇਂ ਉਹ ਪੁਰਾਣਾ ਜਿਹੜਾ ਵਿਰਸਾ ਸਾਰਾ ਇਹਨੇ ਸੰਭਾਇਆ ਹੈ ਮੈਂ ਇਹ ਭਰਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਮੈਂ ਉਹਨਾਂ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਭਰਾ ਕਹਿੰਦੇ ਨਾ ਪੰਜਾਬ ਦੇ ਵਿੱਚ ਕੰਮ ਹੈ ਨਹੀਂ ਕੋਈ ਜਿਹੜੇ ਨੇ ਭਰਾ ਨੇ ਕੰਮ ਕਰਨਾ ਹੈ ਪੰਜਾਬ ਦੇ ਵਿੱਚ ਉਹਦੇ ਵਾਸਤੇ ਬੜਾ ਕੰਮ ਹੈ ਜਿਵੇਂ ਇਹ ਭਰਾ ਨੇ 1000 ਜਾਂ 1200 ਜਾਂ 500 ਜਾਂ 400 ਜਿੰਨੀ ਵੀ ਦਿਹਾੜੀ ਪੈਂਦੀ ਹੈ ਉਹ ਆਂਦਾ ਵੀ ਉਹਦੇ ਵਿੱਚ ਮੈਂ ਖੁਸ਼ ਐ ਬਿਲਕੁਲ ਮੇਰੇ ਮਨ ਨੂੰ ਸ਼ਾਂਤੀ ਐ ਪੰਜਾਬ ਦੀ ਧਰਤੀ ਉੱਤੇ ਰਹਿ ਕੇ ਤੇ ਮੈਂ ਉਹਨਾਂ ਭਰਾਵਾਂ ਨੂੰ ਵੀ ਘੜੇ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਤਗੜੇ ਹੋ ਕੇ ਪੰਜਾਬ ਦੇ ਵਿੱਚ ਆਪਾਂ ਕੰਮ ਕਰਗੇ ਤੇ ਪੁਰਾਣੇ ਵਿਰਸੇ ਨੂੰ ਆਪਾਂ ਯਾਦ ਕਰੀਏ ਜਿੱਥੇ ਕੱਚਿਆ ਕੋਠਿਆਂ ਦੇ ਵਿੱਚ ਲੋਕ ਰਹੇ ਰਹੇ ਸੀ ਤੇ ਫੇਰ ਵੀ ਲੋਕ ਠੀਕ ਸੀ ਸੱਚੇ ਤੇ ਸੁੱਚੇ ਲੋਕ ਸੀ ਆਪਣੀ ਜ਼ੁਬਾਨ ਉੱਤੇ ਕੀਤੀ ਉੱਤੇ ਪੂਰੇ ਉਤਰਦੇ ਸੀ ਮੈਂ ਇਸ ਇਲਾਕੇ ਦੇ ਵਿੱਚ ਇਹਨੂੰ ਮੈਂ ਵੀਰ ਨੂੰ ਵੇਖਿਆ ਸੀ ਤਹੀਂ ਚੇਚੇ ਤੌਰ ਤੇ ਇਹਨੂੰ ਪਿੰਡ ਸਭਰਾਵਾਂ ਦੇ ਵਿੱਚ ਸੱਦਿਆ ਤੇ ਪਿੰਡ ਸਭਰਾਮਾ ਦੇ ਵਿੱਚ ਲਿਆ ਕੇ ਤੇ ਇਹਨੂੰ ਫੇਕ ਦਾ ਸਮਾਨਤ ਕੀਤਾ ਇਹ ਪੈਸੇ ਦੀ ਗੱਲ ਨਹੀਂ ਆ ਪੈਸੇ ਦੀ ਦੀ ਕੋਈ ਕੀਮਤ ਨਹੀਂ ਹੈਗੀ ਵੀ ਪੈਸੇ ਦੀ ਕੀਮਤ ਹੈ ਇਹਦਾ ਮੁੱਲ ਹੀ ਕੋਈ ਨਹੀਂ ਇਸ ਚੀਜ਼ ਦਾ ਜਿਹੜੇ ਪੰਜਾਬ ਦਾ ਪੁਰਾਣਾ ਵਿਰਸਾ ਨਾ ਇਹ ਬਹੁਤ ਵੱਡਾ ਹੈ ਮੈਂ ਬਾਹਰ ਬੈਠਿਆ ਵੀਰਾਂ ਨੂੰ ਵੀ ਇਹ ਬੇਨਤੀ ਕਰਾਂਗਾ ਜਿਹੜੀ ਜਿੱਥੋਂ ਤੇ ਮੇਰੀ ਬਾਤ ਜਾਂਦੀ ਹੋਵੇ ਵੀ ਇਸ ਭਰਾ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਉਹਨਾਂ ਥੋੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ